ਬਾਈ ਸਤਿ ਸ੍ਰੀ ਅਕਾਲ ਜੀ। ਮੰਡ ਦੀ ਜ਼ਮੀਨ ਮਾ ਪੰਗਾ ਬਹੁਤ ਹੈ। ਆ ਹੁਣ ਦੇਖ ਤੇੜਾਂ ਪਈਆਂ ਵੀ ਇਹ ਬੰਦ ਕਰਨਾ ਤਾਂ ਹੋਣੀ ਹੁੰਦੀਆਂ ਹਾਲੇ। ਜਿਆਦਾ ਫਿਰ ਸਾਲੀ ਘੁਲ ਗਈ, ਫਿਰ ਗੋਹਾ ਹੀ ਬਣ ਜਾਣਾ, ਨਹੀਂ ਲੋਹਾ ਪਈ ਆ ਹੁਣ। ਨਾ ਜੁੱਤੀ ਚੱਲਦੀ ਉਰੇ ਫਿਰ ਗਿੱਲੇ ਮਾ। ਸਾਰੀਆਂ ਤੇੜਾਂ ਪਈਆਂ ਪਈਆਂ। ਕੱਲ ਤਾਂ ਰਾਤ ਨੂੰ ਛੱਡਣੀ ਸਲਾਹ ਤੀ, ਰਾਤ ਨੂੰ ਕਿੱਥੇ ਪਾਣੀ ਬੰਦ ਕਰ ਲੈਂਦੇ ਉਰੇ, ਇੱਥੇ ਤਾਂ ਬੁਰਾ ਹਾਲ ਤਾਂ। ਹਾਂ ਲੈ ਹੁਣ ਤਾਂ ਇੱਕ ਵਾਰੀ ਦਿਨ ਦਿਨ ਖਾ ਚੱਲ ਗਈ, ਫੇਰ ਰਾਤ ਨੂੰ ਬੇਸ਼ੱਕ ਚੱਲੀ ਜਾਵੇ, ਫੇਰ ਨਹੀਂ ਚੱਕਰ ਹੈਗਾ। ਹਲੇ ਚਲਾਉਣੀ ਉਹ ਬਹੁਤ ਔਖੀ ਆ ਉਰੇ, ਤਾਂ ਇਹ ਪੈਂਦੀ ਆ ਤੇੜਾ। ਹੁਣ ਉਹ ਤੇੜ ਪੈ ਗਈ ਜਾ ਕੇ ਕਹਾਂ। ਇੱਥੇ ਪੈਪ ਲੈਣੀ ਚਾਹੀਦੀ ਅਸਲ ਆਪਣੇ ਦੋ ਦੋ ਕਿਆਰੇ ਨੇ ਮੋਗੇ ਕੱਢ ਲਾ ਦੁਆੜ ਦੁਆੜ ਦੇ ਪੈ ਖਾਲ ਬੰਦੇ ਹੋਵੇ ਸਾਲੀ। ਉੱਥੀ ਦਾ ਜਿਹੜਾ ਪਾਣੀ ਆ ਨੀਵਾਂ, ਉਹ ਡਰੇਨ ਨੂੰ ਉਧਰ ਜਿਵੇਂ ਜਾ ਕੇ ਉਹ ਉੱਥੇ ਕੱਢ ਦੇ ਇੱਕ ਮੋਗਾ, ਉਹ ਡਰੇਨ ਵਾਲੀ ਸਿਰੇ ਸਾਰਾ ਖੇਤ ਦਾ ਪਾਣੀ ਚੱਲ ਉੱਥੇ ਵਾਪਸ ਇੱਧਰ ਢੱਕਣ ਖੁੱਲਿਆ ਪਿਆ। ਇੱਕ ਦਾ ਕੰਮ ਬਹੁਤ ਲੋਟਾ ਸਾਦਾ। ਆਹ ਤਾਂ ਲਾਈਟ ਨੇ ਤਿੰਨ ਘੰਟੇ ਲੇਟ ਕਰਤਾ ਕੰਮ, ਨਹੀਂ ਸਾਲੇ ਦੋ ਕਿੱਲੇ ਚੱਕ ਦੇ ਤੇ ਦੋ ਡੇਢ ਕਿੱਲਾ ਹੁਣ ਥਾਈ। ਹਾਂ ਹਾਂ ਉਹ ਲੱਗ ਗਈਆਂ ਗਾਹਾਂ ਪੈਣ। ਚੱਲ ਇੱਧਰ ਹਲੇ ਫੇਰ ਉਹ ਪੈਂਦੀ ਇੱਕ ਦੇਖ ਆਵਾਂ ਨੱਕ ਗਿਆ।
ਭੱਜ ਗਈ ਲਾਈਟ, ਭੱਜ ਗਈ ਆ। ਲੋ ਬਾਈ, ਹਲੇ ਮੈਂ ਕਹਿੰਦਾ ਵੀਹ ਕੁ ਮਿੰਟ ਹੋਏ ਸਾਨੂੰ ਆਇਆ ਨੂੰ ਤੇ ਲਾਈਟ ਭੱਜ ਗਈ। ਹਲੇ ਮੈਂ ਖਾਲ 'ਚ ਵੀ ਪਾਣੀ ਸਿਰੇ ਨਹੀਂ ਗਿਆ ਹਲੇ। ਬਾਕੀ ਇਹ ਬਾਈ ਮੰਡਲਾ ਜਿਹੜੇ ਪਹਿਲਾਂ ਹੁੰਦੇ ਤੇ ਸਾਂਝੇ, ਉਹ ਵਾਲੇ ਆ। ਕਣਕ ਉਰੇ ਬਹੁਤ ਵਧੀਆ ਜੰਮੀ ਹੋਈ ਆ, ਸੁਪਰ ਸੀਡਰ ਦੀ ਬਿਜਾਈ।
ਬਸ ਹੋ ਗਿਆ ਕੰਮ ਜਾ।
ਹੋ ਗਿਆ ਕੰਮ ਬਾਈ। ਕਹਿੰਦਾ ਜਾਨੂੰ ਸ਼ਿਕਾਰ ਉੱਠਿਆ, ਜਾਨੂੰ ਆ ਨੱਠ ਗਈ ਹੈ ਕਿ ਨਹੀਂ? ਚਲ ਖੱਡਾਂ 'ਚ ਗਿੱਲੀਆਂ ਹੋ ਗਈਆਂ, ਇੰਨਾ ਹੈ ਕਰ ਪਾਣੀ ਸਿਰੇ ਲੱਗ ਗਿਆ ਕਿਆਰੇ ਨੂੰ। ਹੁਣ ਦੱਬਣੀ ਸਖਾਈ ਹੋ ਗਈ, ਨਹੀਂ ਤਾਂ ਪੰਜੇ ਰਹਿ ਜਾਂਦੇ ਆ, ਜੁੱਤੀ ਊਂ ਨਹੀਂ ਚੱਲਦੀ ਫਿਰ ਗਿੱਲੇ 'ਚ, ਮਿੱਟੀ ਇਹੀ ਜੀ ਆ ਇਹ ਹੈ।
ਮਹਲ
ਆਹ ਖੱਡਾਂ 'ਚ ਗਿੱਲੀਆਂ ਹੋ ਗਈਆਂ, ਮਾੜੀ ਗੱਡ ਤਾਂ ਜਿਹੜੀ ਉਹ ਤਾਂ ਆਪੇ ਬੰਦ ਹੋ ਜਾਂਦੀ ਆ ਇਹ, ਉਹ ਬੱਚੀ ਰੇਕ ਜੀ ਪੈ ਜਾਂਦੀ ਤੇ ਆਪਣੇ ਆਪ ਬੰਦ ਹੋ ਜਾਣਾ। ਠੀਕ ਨਹੀਂ ਗੱਲ? ਜਿਹੜੀ ਦੂਈ ਆ ਸਾਲੀ, ਉਹ ਜਿਹੜੀ ਚੌੜੀ ਆ, ਫਿਰ ਬਾਹਰ ਨਿਕਲ ਜਾਂਦੀ ਆ ਫੜ ਕੇ।
ਮੈਂ ਉਹੀ ਤਾਂ ਮੈਂ ਕਹਿੰਦਾ, ਮੈਂ ਹਲੇ ਤਾਂ ਹਲਾ ਖਾਲਾ ਮਸਰੇ ਨਹੀਂ ਵੱਜਿਆ ਪਾਣੀ।
ਉਹੀ ਤਾਂ ਕਹਿਣਾ ਮੈਂ, ਦੇਖ ਲਾ ਹੁਣ ਤੇਰੇ ਚੱਲਦੀ ਨੂੰ ਤਾਂ ਘੰਟਾ ਹੋ ਗਿਆ, ਮੈਂ ਲੰਘ ਗਿਆ ਰੋਪੜ ਨੂੰ।
ਹਾਂ,
ਮੈਂ ਫੀਡ ਵਾਲੇ ਦੇ ਪੈਸੇ ਦੇਣੇ ਤੇ ਦੁੱਧ ਤੇ ਕਢਾ ਕੇ ਲਿਆਇਆ ਤਾਂ ਮੈਂ ਦੇ ਦੇਵਾਂ ਉਹਦੇ ਪੈਸੇ, ਹੈ ਕਿ ਨਹੀਂ? ਅੱਗੇ ਤਾਂ ਸਾਲੇ ਉਰੇ ਮਿਲ ਜਾਂਦੇ, ਸਭ ਤੋਂ ਲੋੜ ਤਾਂ ਕੰਮ ਯਾਰ।
ਹੁਣ ਬੈਂਕ ਆਣਾ ਪੈਂਦਾ।
ਹੁਣ ਬੈਂਕ ਜਾਣਾ ਪੈਂਦਾ ਦੱਸ।
ਤੇਰਾ ਬੈਂਕ ਦੂਆ ਨਾ ਚੱਕਰ ਤਾਂ ਆਹ, ਨਹੀਂ ਤਾਂ ਤੂੰ ਆਨਲਾਈਨ ਕਢਾ ਲਵੇਂ। ਉਹ ਕਿਹੜੇ ਬੈਂਕ ਮਾ ਆਉਂਦੇ ਆ?
ਉਹ ਬੈਂਕ ਬਸ ਤੈਨੂੰ ਪਤਾ ਹੀ ਆ ਬਾਈ, ਗੰਨੇ ਵਾਲੇ ਆਉਂਦੇ ਆ, ਸਭ ਦੇ ਉਹਦੇ ਦੇ ਆਉਂਦੇ ਆ।
ਗੰਨੇ ਵਾਲੇ ਆਉਂਦੇ ਆ? ਸਾਰਿਆਂ ਨੂੰ ਆਉਂਦੇ ਆ? ਫਿਰ ਤਾਂ ਨਿਕਲਣੇ ਨਹੀਂ, ਫਿਰ ਤਾਂ ਜਾ ਕੇ ਕਢਾਉਣਾ ਪੈਣਾ।
ਹੈਂ, ਇਹ ਉਹੀ ਅਦਾਰਾ ਹੋ ਗਿਆ, ਗੰਨੇ ਵਾਲੇ ਕੋਆਪਰੇਟਰ ਦੇ ਅਦਾਰਾ ਇਹਦਾ ਹੋ ਗਿਆ ਸਟੈਟੀ ਵਾਲਾ, ਸਮਝ ਲਾ, ਹੈ ਕਿ ਨਹੀਂ?
ਫਿਰ ਤਾਂ ਮੈਂ ਕਿਹਾ ਹਾਂ। ਹੂੰ ਹੂੰ
ਉਹੀ ਅਦਾਰਾ ਇਹ ਹੋ ਗਿਆ, ਉੱਥੇ ਹੀ ਆਉਂਦੇ ਆ ਪੈਸੇ, ਉੱਥੇ ਤੇ ਕਢਾਉਣੇ ਪੈਂਦੇ ਦੋ ਤਿੰਨ ਮਹੀਨੇ ਦੇ ਇਕੱਠੇ। ਜੇ ਤਾਂ ਬੰਦੇ ਨੇ ਪੈ ਤਾਰ ਤੇ ਫੀਲਡ ਵਾਲੇ ਤਾਂ ਤਾਂ ਉਤਰ ਗਏ, ਜੇ ਤਾਂ ਖਰਚ ਤੇ ਤਾਂ ਫਿਰ ਹੋਰ ਚੜ ਜਾਣੇ ਸਿਰ, ਸਮਝਿਆ? ਹੋਰ ਕਿਆ ਨਹੀਂ ਦਸੀ ਦੇ ਹੁੰਦੇ ਅਗਲਾ ਦਿਲ ਦੀ ਗੱਲ ਦੇਈ ਜਾਂਦਾ ਤਾ, ਆਪਣੇ ਥੈਲੇ ਚੱਕਣੇ ਜਾਣੇ ਦੇ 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 ਫੜਾਇਆ ਆਉਣਾ। ਹੁਣ ਅਗਲਾ ਰੋਪੜ ਤੇ ਘਾਲ ਕਰਦਾ ਬਾਈ, ਦਸੀ ਬਾਅਦ ਕਿਹੜਾ ਜਾਵੇ, ਅਗਲਾ ਕਹਿੰਦਾ ਦੋ ਚੌ ਚਾਰ ਹਜ਼ਾਰ ਤੇ ਕਢਾਉਣ ਜਾ ਕੇ ਆ ਜਾਣਾ ਹੈ ਕਿ ਨਹੀਂ? ਹਾਂ, ਹੁਣ ਮੈਂ ਤਾਂ ਰੋਪੜ ਨੂੰ ਲੱਗ ਗਿਆ ਤਾਂ ਉਹਦੇ ਬਾਅਦ ਮੇਰੇ ਤੇ ਲਾਈਟ ਆ ਗਈ, ਕਹਿੰਦੇ ਘੰਟਾ ਹੋ ਗਿਆ ਲਾਈਟ ਆਈ ਨੂੰ। ਮੈਂ ਹੁਣ ਜਦ ਇੱਧਰ ਨੂੰ ਉੱਠਿਆ ਆ, ਗੁਰਿੰਦਰ ਲਿਆਉਣ ਤੋਂ ਸਕੂਲ ਤੇ ਜੱਗੇ ਨੂੰ ਭੇਜਿਆ, ਮੈਂ ਤੂੰ ਲਿਆਈ ਯਾਰ, ਮੇਰੇ ਮੈਂ ਦੇਖਾਂ ਖਾਲ ਤਾਂ ਚਾਲੂ ਕਰ ਦਵਾਂ ਦਿਨ ਦਿਨ। ਮਹਾ ਰਾਤ ਨੂੰ ਕਿੱਥੇ ਪਤਾ ਲੱਗਦਾ ਬਾਈ ਖੱਡਾਂ 'ਚ, ਰਾਤ ਦਾ ਔਖਾ ਕੰਮ ਹੈ, ਹੈ ਕਿ ਨਹੀਂ? ਜੀਆ ਜਾਂ ਤਾਂ ਸੌ ਬੜਿਆ ਵਾ ਇਹਦੇ 'ਚ ਹੁਣ ਅਸਲੇ ਭੂੰਡ ਜੀ ਬਹੁਤ ਨਿਕਲਦੇ ਖੱਡਾਂ 'ਚ, ਤੇ ਪੈਰ ਵੀ ਦੇਖ ਕੇ ਮਾਰਨਾ ਪੈਂਦਾ ਖੱਡਾਂ 'ਤੇ, ਪੈਰ ਗਲਤ ਹੈ ਵੈਸੇ ਮਾਰਨਾ, ਮਾਰ ਤਾਂ ਦਿੰਦੇ ਆਪਾਂ, ਪਰ ਕਰੇ ਗਿਆ ਹੁਣ ਜੁੱਤੀ ਊਂ ਨਹੀਂ ਚੱਲਦੀ।
ਹੂੰ ਇਹ ਇਹ 'ਚ ਤੇੜਾ ਬ- ਆਹ ਹੁਣ ਤੇੜ ਵੀ ਪਈ ਵੀ ਨਾ ਆਹ।
ਉਹੀ ਤੇੜ ਗੱਲ ਰਾਬ ਕਰਦੀ ਉਹਦੇ, ਇਹ ਤੇ ਇਹ ਧਰਤੀ ਨੂੰ ਤੇੜ ਪੈਂਦੀ ਮੰਡ ਵਾਲੀ।
ਜੇ ਸੁੱਕ ਗਈ ਇਹ ਧਰਤੀ, ਇਹ ਤੇ ਤੇੜ ਪੈ ਜਾਣੀ ਫਿਰ ਪਾਣੀ ਤਾਂ ਤੇੜਾ ਮੋਂ ਨਿਕਲ ਹੀ ਜਾਣਾ।
ਹੋਰ
ਇੱਕ ਵਾਰ ਸਾਰਾ ਸੈੱਟ ਕਰਨਾ ਪੈਣਾ ਦੁਬਾਰਾ, ਇਹ ਪਾਣੀ ਲਾਉਣ ਲੱਗ ਗਿਆ।
ਦੁਬਾਰਾ ਸੈੱਟ ਕਰਨਾ ਪੈਣਾ, ਕੱਲਾ ਕੱਲਾ ਕਿਆਰਾ ਖੋਲ ਕਰਕੇ ਭਰਨਾ ਪੈਣਾ ਹੈ।
ਹੁਣ ਤੂੰ ਕਿਆ ਛਿੜਕਾ ਦਿੰਦਾ ਤਾ? ਪਾਉਂਦਾ ਕਿਆ ਰੇਹ ਪਾਉਂਦਾ?
ਨਾ ਨਾ ਉਹਦਾ ਮੈਂ ਸਿੱਧਾ ਛਿੱਟਾ ਜਿਹਾ ਦਿੱਤਾ ਹੈ ਕਣਕ ਦਾ, ਜਿੱਥੇ ਘੱਟ ਜੰਮੀ ਵੀ ਤੀ।
ਕਾਹਦਾ? ਹੁਣ ਫਿਰ ਦਿੱਤਾ।
ਹਾਂ ਤਾਂ ਕਿਆ ਹੁਣ ਮਿੱਟੀ ਦੇ ਡਲੀ ਦੇ ਥੱਲੇ ਆਏ ਨੇ, ਜਦ ਗਏ ਇਹਦੇ ਨਾਲੇ ਹੋ ਜਾਣਾ ਨਾ ਤਿਆਰ, ਸਮਝਿਆ ਗੱਲ?
ਜੰਮੀ ਆ ਕਣਕ, ਬਹੁਤ ਜੰਮੀ ਆ।
ਜੰਮ ਦਾ ਵਧੀਆ ਜੰਮੀ ਵੀ ਆ, ਕੋਈ ਕੋਈ ਤੱਗੀ ਨਾ ਜਿਕਣਾ ਹੁਣ ਆ ਇੱਥੇ ਆ ਸੁੱਕਾ ਦੇਖਿਆ, ਟਾਹਲੀ ਥੱਲੇ ਸੁੱਕਾ ਤਾ, ਹੁਣ ਇੱਥੇ ਸਿੱਟ ਤੇ ਦਾਣੇ ਮੈਂ, ਇਹ ਹੁਣ ਪਾਣੀ ਨਾਲ ਜੰਮਿਆ ਹੋਣੇ, ਜਾਂ ਇਹ ਡਲੀ ਨਾਲ ਹੁਣ ਇੱਥੇ ਦਾਣਾ ਗਿਰਿਆ ਵਾ, ਡਲੀ ਨੇ ਖੁਰਨਾ ਉੱਪਰ ਮਿੱਟੀ ਆਣੀ ਉਹਦੇ ਮਾੜੀ ਜੀ, ਉਹਨੇ ਜੰਮਿਆ ਹੋਣਾ, ਬਸ ਗੈਲੇ ਤਿਆਰ ਹੋ ਜਾਂਦੀ ਆ ਉਹ, ਸਮਝਿਆ?
ਹੂੰ
ਇੱਕਣਾ ਸਿੱਟਿਆ ਮੈਂ ਛਿੱਟਾ ਜਾ, ਕਣਕ ਤਾਂ ਜੰਮੀ ਸਾਰੀ ਇਹ।
ਕਣਕ ਮੈਂ ਤਾਂ ਆਪ ਹੋਇਆ ਵੀ ਕਣਕ ਬਹੁਤ ਜੰਮੀ ਵੀ ਹੈ।
ਹਾਂ,
ਕੋਈ ਜੰਮਦੀ ਹੋਈ ਲੇਟ ਆ ਸੁਪਰ ਹਿੱਟ ਵਾਲੀ, ਪਰ ਜੰਮੀ ਵੀ ਬਹੁਤ।
ਉਹ ਵੀ ਲੱਗ ਗਏ ਸਾਈਡ ਦਿਖਣਾ ਐਨ, ਉਧਰਲੇ ਸਾਈਡ ਵੀ ਦਿਖਦੇ ਹੁਣ।
ਹਾਂ, ਉਹ ਐਂਡ
ਹਾਂ, ਲੱਗ ਗਏ ਉਹ ਦਿਖਣ ਹੁਣ ਉਹਨੂੰ ਗਿਆਰਾਂ ਦਿਨ ਹੋਏ ਅੱਜ।
ਜਿਹੜੀ ਬਾਅਦ ਚ ਬੀਜੀ ਤੀ ਆਪਾਂ।
ਹਾਂ, ਗਿਆਰਾਂ ਬਾਰਾਂ ਦਿਨ ਹੋਏ ਉਹਨੂੰ। ਹੁਣ ਗਿਆਰਾਂ ਦਿਨ ਮੈਂ ਤਾਂ ਨਿਕਲਣ ਲੱਗੀ, ਕੋਈ ਦਿਨ ਨਿਕਲਦੀ ਨੂੰ ਹੋਏ। ਹੁਣ ਦੂਜੇ ਅੱਜ ਅੱਜ ਕੱਲ੍ਹ ਨੂੰ ਫਰਕ, ਕੱਲ੍ਹ ਨੂੰ ਪਰਸੋਂ ਨੂੰ ਫਰਕ, ਇੱਕਣਾ ਪਈ ਜਾਂਦਾ ਉਹਦਾ। ਠੀਕ ਨੀ?
ਬਾਹਰ ਆ ਗਿਆ, ਕਿੰਨਾ ਕੁ ਬਾਹਰ ਆ ਗਿਆ?
ਬਾਹਰ ਸਾਈਡ ਦਿਖਦੇ ਆਏ।
ਅਸੀਂ ਦੇਖਣ ਲੱਗ ਗਏ ਬਸ ਜੰਮ ਵੀ ਯਾਨੀ ਕਿ ਮੁੱਦਤ ਹੀ ਤਾਂ ਜੰਮਣੇ ਦਾ ਹੀ ਤਾਂ।
ਹਾਂ, ਦਿਖਣ ਲੱਗ ਗਏ, ਜੰਮ ਪਈ ਬਸ। ਹਾਂ, ਜਦ ਨੂੰ ਜੇ ਮੀਂਹ ਪੈ ਗਿਆ ਉੱਥੇ ਤੇ ਫਿਰ ਠੀਕ ਹੈ, ਜੇ ਨਾ ਪਿਆ ਤਾਂ ਫਿਰ ਉਹਨੂੰ ਵੀ ਪਾਣੀ ਲਾ ਦੇਣਾ ਆਪਾਂ ਨੇ। ਠੀਕ ਨੀ ਗੱਲ?
ਹੂੰ ਮੀਂਹ ਤਾਂ ਔਖਾ ਲੱਗਦਾ ਮੈਨੂੰ,
ਮੌਸਮ ਸਾਫ਼ ਪਿਆ, ਥੋੜਾ ਪਛਵਾ ਖੜਕਦੀ ਮਾੜਾ ਜਿਹਾ ਦੱਖਣ ਚੱਲਦਾ ਏ, ਜਦ ਹੀ ਸਾਫ਼ ਹੋ ਜਾਂਦਾ।
ਠੰਡ ਠੁੰਡ ਦਾ ਨਾਂ ਹੀ ਨਹੀਂ ਕਿਤੇ।
ਨੌ ਹਿਉ ਨਹੀਂ ਠੰਡ ਜਾ ਯਾਰ, ਅੱਗੇ ਰਜਾਈਆਂ ਕੱਢ ਲੈਂਦੇ ਬਾਈ ਦੀਵਾਲੀ ਨੂੰ, ਐਸੋ ਦੀਵਾਲੀ ਵੀ ਲੇਟ ਤੀ,
ਸ਼ਾਮ ਨੂੰ ਠੰਡ ਹੁੰਦੀ ਆ ਬਸ, ਉਹ ਤੇ ਦਿਨ ਦਿਨ ਤਾਂ ਕੋਈ ਠੰਡ ਨਹੀਂ ਆ।
ਫੇਰ ਠੰਡ ਕੋਈ ਵੀ ਨਹੀਂ ਹੈਗੀ।
ਤੂੰ ਸਾਹਮਣੇ ਦੇ ਸਾਹਮਣੇ ਅੱਧੀਆਂ ਵਾਂ ਦਾ ਕੰਮ ਚੱਲਦਾ।
ਲੱਦਿਆ ਮੈਂ ਤਾਂ ਮੈਂ ਇਹ ਨਾ ਕੱਪੜਿਆਂ 'ਚ ਰੋਪੜ ਘੁੰਮਿਆ ਆਇਆ ਮੈਂ ਇੱਕਣੇ ਫੇਰ।
ਫੇਰ ਆ ਮੈਂ ਹੁਣ ਉਧਰੋਂ ਆਇਆ, ਅੱਧੀ ਵਾਰ ਠੰਡ ਚ ਆ ਗਿਆ ਮੈਂ।
ਉਹ ਨਹੀਂ ਕਿੱਥੇ ਕੋਠੀ ਖੁੱਲਦੀ ਤੇ ਨਹੀਂ ਦੀ।
ਨਹੀਂ ਮੋਟਰਸਾਈਕਲ ਆਉਣਾ ਹੋਵੇ ਇਹ ਤਾਂ ਠੰਡ ਹੁੰਦੀ ਆ
ਹਾਂ, ਠੰਡ ਲੱਗਦੀ ਹੈ, ਪਰ ਠੰਡ ਰਹਿ ਗਈ ਰਾਤ ਰਾਤ ਦੀ ਮਾੜੀ ਮੋਟੀ, ਉਹ ਵੀ ਮੋਟਰਸਾਈਕਲ ਵਾਲੀ, ਜੇ ਮੋਟਰਸਾਈਕਲ ਵੀ ਜਾਣਾ ਤਾਂ
ਰਾਤ ਰਾਤ ਦੀ। ਇਹ ਚਾਚਾ ਇਹ ਠੀਕ ਨਹੀਂ ਹੈਗੀ ਚੀਜ਼, ਇਹ
ਲੈ ਠੀਕ ਹੈ। ਕਿੱਥੇ ਯਾਰ, ਇਹਦੇ ਕਣਕਾਂ ਨੂੰ ਬਹੁਤ ਬੁਰੀ ਹੈ ਤਾਂ
ਬੁਰੀ ਊਂ ਵੀ ਇਹ ਚੀਜ਼ ਸਹੀ ਨਹੀਂ ਹੈਗੀ, ਇਹ ਠੰਡ ਜਿਹੜੀ ਘੱਟ ਰਹੀ ਆ।
ਠੰਡ ਪੈਣੀ ਚਾਹੀਦੀ ਹੈ ਟਾਈਮ ਨਾਲ। ਸਾਲੇ ਮੌਸਮ ਦੇ ਘੁੰਮ ਗਿਆ ਯਾਰ, ਮੌਸਮ ਤੇ ਨਹੀਂ ਪਤਾ ਲੱਗਦਾ ਹੁਣ।
ਹਾਂ, ਮੌਸਮ ਹੀ ਚੇਂਜ ਹੋਇਆ ਵਾ,
ਬਰਸਾਤਾਂ ਵੀ ਥੋੜੀਆਂ ਲੇਟ ਫਲੇਟ ਜਿਹੀਆਂ ਹੋ ਗਈਆਂ ਆ, ਕਣਕਾਂ ਵੀ ਸਾਰੀ ਹਿੱਲ ਗਿਆ ਸਿਸਟਮ ਗਰਮੀ ਕਰਕੇ, ਸਾਰੇ ਕੰਮ ਹਿੱਲਿਆ ਫਿਰਦਾ ਹੁਣ ਤਾਂ।
ਅੱਗੇ ਪਿੱਛੇ ਸਭ ਕੁਝ ਅੱਗੇ ਪਿੱਛੇ ਆ,
ਹੈਂ ਹਾਂ, ਸਾਰੇ ਕੰਮ ਅੱਗੇ ਪਿੱਛੇ ਹੋਇਆ ਫਿਰਦਾ।
ਸਭ ਕੁਝ ਅੱਗੇ ਪਿੱਛੇ ਹੋਇਆ ਵਾ। ਹੁਣ ਤੂੰ ਕਹੀ ਜਾਂਦਾ ਵੀ ਕਣਕ ਲੇਟ ਬੀਜ ਹੁੰਦੀ ਆ, ਹੁਣ ਜੇ ਇਹੋ ਜਿਹਾ ਮੌਸਮ ਰਿਹਾ ਕਣਕ ਜਾਂ ਜਾਂ ਮਰਜ਼ੀ ਬੀਜ ਲੈ ਕਣਕ ਤੂੰ, ਠੀਕ ਨਹੀਂ ਗੱਲ?
ਮੈਂ ਕਹਿੰਦਾ ਲੇਟ ਠੀਕ ਹੈ, ਲੇਟ ਠੀਕ ਹੈ ਸਮਾਂ ਤੇ ਠੀਕ ਹੈ ਲੇਟ।
ਜੇ ਮੰਨ ਲਾ ਹੁਣ ਆਹ ਮੌਸਮ ਆ, ਧੁੱਪਾਂ ਹੈਗੀ ਆ, ਗਰਮੈਸ਼ ਹੋ ਗਈ, ਜਾਂ ਮਰਜ਼ੀ ਕਣਕ ਬੀਜ ਲੈ ਤੂੰ, ਠੀਕ ਨਹੀਂ?
ਹਾਂ, ਹੋਰ ਹੋਰ ਹਾਂ, ਇਹ ਤਾਂ ਸਾਰਾ ਸਾਰਾ ਮੌਸਮ ਦਾ ਚੇਂਜ ਹੀ ਹੋ ਗਿਆ ਸਿਸਟਮ ਹਨਾ।
ਕਣਕ ਨੂੰ ਥੋੜ੍ਹੀ ਪਤਾ ਹੈ ਵੀ ਹੁਣ ਨਵੰਬਰ ਨਵੰਬਰ ਚੱਲਦਾ, ਦਸੰਬਰ ਚੱਲਦਾ, ਮੈਂ ਨਹੀਂ ਮੈਂ ਨਹੀਂ ਜੰਮਣਾ।
ਹੋਰ ਕਿਆ। ਹਾਂ, ਉਹਨੇ ਆਪਣੀ ਗਰਮੈਸ਼ ਦੇਖਣੀ ਹੈ, ਠੰਡ ਦੇਖਣੀ ਹੈ, ਫੈਟ ਦੇ ਨੇ ਠੰਡ ਦੇਖਣੀ ਹੈ, ਨਹੀਂ ਤੀਲ ਚੜ ਜਾਣੀ ਸਿੱਧੀ ਜੇ ਗਰਮੀ ਰਹੀ, ਇੱਕਣੇ ਹੀ ਆਈ ਜਾਣਾ ਸਿੱਧੀ ਹੋਈ ਨੇ।
ਉਹਨੇ ਤਾਂ ਗਰਮੈਸ਼ ਦੇਖਣੀ ਹੈ ਆਪਣੀ। ਹਾਂ, ਚਾਹੇ ਤੇਰੀ ਹਾਂ ਉਹ ਉਹ ਤਾਂ ਹੋਣੇ। ਹਾਂ, ਜੇ ਠੰਡ ਤਾਂ ਹੀ ਹੇਠਾਂ ਰੁਕਣਾ ਨਾ, ਤਾਂ ਹੀ ਨਾ ਫੈਲਣਾ, ਨਹੀਂ ਫੈਲਣਾ ਨਹੀਂ।
ਇਹਨੂੰ ਠੰਡ ਚਾਹੀਦੀ ਹੈ। ਹਾਂ, ਨਹੀਂ ਫੈਲਣਾ ਇਹਨੇ, ਨਹੀਂ ਨਾਲ ਚੜ ਜਾਣੀ। ਇਹ ਤਾਂ ਫਰਕ ਪੈਂਦਾ ਇਹਨਾਂ ਗੱਲਾਂ ਦਾ, ਬਹੁਤ ਫਰਕ ਪੈਂਦਾ। ਜਿਹੜੀ ਚੀਜ਼ ਜਿਹੜੀ ਚੀਜ਼ ਮੌਸਮ ਆ ਚੀਜ਼ ਹੋਣੀ ਉਵੇਂ ਹੀ ਹੋਣੀ ਆ ਉਹ।
ਆਪਣੀ ਠੰਡ ਜ਼ਰੂਰੀ, ਮਤਲਬ ਠੰਡ ਹੈ, ਪਰ ਪਿਛਲੀ ਪਿਛਲੇ ਸਾਲ ਵੀ ਠੰਡ ਆਪਾਂ ਕਹੀ ਗਏ ਤੇ ਦਸੰਬਰ ਦੇ ਅੱਧ ਮਾ ਜਾ ਕੇ ਠੰਡ ਪੈਣ ਲੱਗੀ ਤੀ ਪੂਰੀ, ਜਦ ਸਭਾ ਹੀ ਚੱਲੀ ਤੀਆਂ ਹਨਾ।
ਹਾਂ, ਹੋਰ
ਅੱਜ ਚਮਕੌਰ ਸਭਾ ਆਈ ਤੀ, ਤੇਰਾ ਫਤਿਹਗੜ੍ਹ ਹੈ, ਉਹ ਜਾਂ ਠੰਡ ਹੋਈ ਤੀ।
ਹਾਂ, ਹੋਰ
ਮੈਨੂੰ ਲੱਗਦਾ ਹੁਣ ਵੀ ਇਹ ਵਾਰ ਵੀ ਕੰਮ ਲੇਟੇ ਹੋਊਗਾ।
ਲੇਟ ਹੀ ਦਿਖਦਾ ਮੈਨੂੰ ਬਾਈ ਕੰਮ ਜੇ ਹੈ ਕਿਆ ਲੇਟ ਦਿਖਦਾ ਹੀ ਹੈ, ਉਹ ਲੇਟ ਆ ਯਾਰ, ਲੇਟ ਤਾਂ ਹੋ ਗਿਆ। ਆਇਆ ਹੁਣ ਦੇਖ ਲੋਕ ਜਾਂਦੇ ਆ ਬੰਦੇ ਜਿਹੜੇ ਰੌਣੀਆਂ ਕਰੇ ਵੇ ਨਾ, ਇਹ ਬਹੁਤ ਬਜਾਈ ਪਈ ਐ। ਆਹ ਉਧਰ ਆਏ ਹੱਥ ਵੀ ਦੇਖ ਲੈ, ਸਾਰੇ ਝੁੰਡੇ ਝੁੰਡੇ ਖੜੇ ਆ। ਜਾਂ ਕਿਆ ਕਰੂੰਗਾ ਤੂੰ, ਰੌਣੀਆਂ ਕਰੇ ਵੇ ਬੱਤ ਨਹੀਂ ਆਉਂਦੀ ਹੁਣ, ਪਰਾਲੀ ਉੱਪਰ ਪਈ ਐ ਸਾਲੀ।
ਔਖਾ ਹੋਇਆ ਪਿਆ ਕੰਮ ਸਾਰਾ ਦਾ ਸਾਰਾ ਸਿਸਟਮ ਹਿੱਲਿਆ ਗਿਆ ਇਸ ਵਾਰ। ਮੈਨੂੰ ਲੱਗਦੀ ਕਣਕ ਦੀ ਪੈਦਾਵਾਰ ਘਟੂਗੀ ਗਾਹਾਂ ਨੂੰ, ਘਟੂਗੀ।
ਹੂੰ ਜੇ ਠੰਡ ਘੱਟ ਪਈ ਫਿਰ ਤਾਂ ਘੱਟ ਜਾਣੀ।
ਇੱਕ ਤਾਂ ਮੌਸਮ ਦਾ ਫਰਕ ਪੈ ਗਿਆ, ਇੱਕ ਤਾਂ ਕਣਕਾਂ ਨੇ ਝਾੜ ਪੂਰਾ ਨਹੀਂ ਦੇਣਾ, ਕਣਕਾਂ ਵੱਧ ਘੱਟ ਜੰਮੀਆਂ।
ਹੂੰ ਹੂੰ
ਇੱਕ ਕਣਕਾਂ ਜਾਂ ਹੁਣ ਬੀਜ ਹੋਣੀ ਆ, ਉਹਨਾਂ ਦਾ ਝਾੜ ਆਟੋਮੈਟਿਕ ਘਟਣਾ। ਜਿਹੜੇ ਬੱਤੇ ਨਹੀਂ ਆਉਂਦੇ ਹੁਣ ਪਾਣੀ ਚਲਾਉਂਦੇ ਜਾਂ ਰੌਣੀ ਕਰਦੇ ਆ ਪਰਾਲੀ ਪਰੂਲੀ ਦੇ ਬਾਅਦ, ਉਹ ਵੀ ਝਾੜ ਵੀ ਅੱਗੇ ਪਿਛੇਤੇ ਬੀਜ ਆ ਗਏ, ਉਹਨਾਂ ਨੇ ਅਗੇਤੇ ਬੀਜੇ ਜਿਹਨੇ ਝਾੜ ਥੋੜ੍ਹਾ ਦੇਣਾ।
ਹੂੰ ਹੂੰ
ਬੀਜ ਹੋ ਜੂਗੀ, ਝਾੜ ਨਹੀਂ ਦਿੰਦੀ ਹੁੰਦੀ ਉਹ, ਪੰਦਰਾਂ ਚੌਦਾਂ ਪੰਦਰਾਂ ਕੁਇੰਟਲ ਪਰ ਰਹਿ ਗਈ, ਬਾਰਾਂ ਤੇਰਾਂ ਚੌਦਾਂ ਪੰਦਰਾਂ ਇੱਥੇ ਰਹਿ ਜਾਂਦੀ ਆ ਉਹ। ਇਹਨਾਂ ਇਹਨਾਂ ਗੱਲਾਂ ਦਾ ਬਹੁਤ ਫਰਕ ਪੈਂਦਾ ਫਿਰ ਝਾੜ ਦਾ, ਹੈਨਾ।
ਇਹ ਤੇਰਾ ਪਹਿਲਾਂ ਪਾਣੀ ਲਾਉਣ ਲੱਗਿਆ ਤੂੰ?
ਪਹਿਲਾਂ ਲਾਉਣ ਲੱਗਿਆ
ਕਿੰਨੇ ਦਿਨ ਹੋ ਗਏ ਬੀਜੀ? ਹੋ ਗਈ ਵੀਹ ਦਿਨ।
ਇਹਨੂੰ ਦੇਖ ਲੈ ਯਾਰ, ਆਪਾਂ ਨੇ ਇਹ ਦੀਵਾਲੀ ਤੇ ਦੂਏ ਦਿਨ ਬੀਜੀ ਤੀ,
ਦੀਵਾਲੀ ਤੇ ਦੂਏ ਦਿਨ ਤਾਂ ਬੀਜੀ ਤੀ।
ਤੀਏ ਦਿਨ ਤੀਏ ਦਿਨ ਤੀਏ ਦਿਨ ਦੂਏ ਦਿਨ ਉਹ ਬੀਜੀ ਤੀ
ਹਾਂ, ਮੇਰੀ ਵਾਲੀ ਬੀਜੀ ਤੀ ਦੀਵਾਲੀ ਦੇ।
ਦੀਵਾਲੀ ਦੇ ਦੂਏ ਦਿਨ ਤੇਰੀ, ਤੀਏ ਦਿਨ ਸਾਡੀ।
ਹਾਂ, ਤੀਏ ਦਿਨ ਸਾਡੀ ਤੁਹਾਡੀ ਦੀਵਾਲੀ ਇੱਕ ਦੀ ਦੀਵਾਲੀ, ਦੋ ਨੂੰ ਬੀਜੀ ਮੇਰੇ, ਤਿੰਨ ਨੂੰ ਬੀਜੀ ਉੱਥੇ।
ਹੁਣ ਦੀਵਾਲੀ ਦੇ ਲਗਾਏ ਤਰੀਕ ਦੀ ਹਾਂ ਹਾਂ ਤਿੰਨ ਨੂੰ ਬੀਜੀ ਅਸੀਂ, ਪਰਲੀ ਪਰਲੀ ਆ ਆ ਤਿੰਨ ਦੀ ਉਹ ਆ ਆ ਆ ਤਿੰਨ ਦੀ ਹੈ, ਆਹ ਚਾਰ ਦੀ ਹੈ।
ਆ ਵੀ ਆ ਵੀ ਆ ਤਿੰਨ ਦੀ ਆ ਇਹ। ਅੱਜ ਤੇ ਅੱਜ ਤੇ ਤਰੀਕ ਤੇ ਚੌਵੀ ਹੋ ਗਈ, ਪੱਚੀ ਹੋ ਗਈ, ਪੱਚੀ ਹੋ ਗਈ।
ਅੱਜ ਹੋ ਗਈ ਮੈਂ ਕਹਿੰਦਾ ਹੈ ਪੱਚੀ ਅੱਜ, ਕੱਲ ਹਾਂ ਕੱਲ ਚੌਵੀ ਤੇ ਅੱਜ ਪੱਚੀ ਹੈ, ਬਾਈ ਦਿਨ ਹੋ ਗਏ।
ਹਾਂ, ਫਿਰ ਹੋ ਗਏ ਦਿਨ ਪੂਰੇ ਤੇਰੇ। ਚਾਰ ਨੂੰ ਲਾਈ ਮੰਨ ਲਾ, ਸਾਰੀ ਸਾਰੀ ਕਣਕ ਚਾਰ ਨੂੰ ਬੀਜਤੀ ਤੈਂ।
ਹਾਂ ਬਾਬਾ ਠੀਕ ਹੈ, ਬਾਈਵੇਂ ਦਿਨ ਪਾਣੀ ਚਾਹੀਦਾ, ਲਾ ਦੇਣਾ ਆਪਾਂ ਨੇ, ਲਾ ਦੇਣਾ ਤਾਂ ਲਾਈਟ ਧੋਖਾ ਦੇ ਗਈ, ਕਣਕ ਤਾਂ ਪੂਰੀ ਨਿਕਲ ਗਿਆ।
ਬਸ ਵੀਹ ਦਿਨ, ਇੱਕੀ ਦਿਨ ਹੋ ਗਏ, ਬਾਈਵੇਂ ਦਿਨ ਚੱਲਦਾ ਮੰਨ ਲਾ, ਬਾਈਵੇਂ ਦਿਨ ਪਾਣੀ ਲੱਗਣ ਲੱਗਾ, ਸਹੀ ਹੈ। ਪੂਰੀ ਕਣਕ ਨਿਕਲੀ ਪੂਰੀ ਐ।
ਹੁਣ ਮੇਰੀ ਗੱਲ ਸੁਣ ਲੈ, ਲਾਈਟ ਧੋਖਾ ਦੇ ਗਈ ਬਾਈ। ਇਹ ਹੁਣ ਕੱਲ ਦੀ ਰਾਤ ਦੀ ਸੱਤ ਵਜੇ ਦੀ ਖਰਾਬ ਕਰ ਰਹੀ ਹੈ ਲਾਈਟ ਇਹ, ਠੀਕ ਨਹੀਂ ਗੱਲ? ਜੇ ਕਰਦੇ ਆਪਾਂ ਉੱਥੇ ਨੂੰ ਫੋਨ ਗ੍ਰੇਡ ਨੂੰ ਰੋਪੜ, ਉਹ ਕਹਿੰਦੇ ਸਾਡੇ ਪਤੇ ਤੇ ਚੱਲਦੀ ਹੈ ਜੀ, ਆਪਣੇ ਜੇਈ ਨੂੰ ਫੋਨ ਕਰੋ। ਜੇਈ ਨੂੰ ਫੋਨ ਕਰਦੇ, ਜੇਈ ਫੋਨ ਨਹੀਂ ਚੱਕਦੇ। ਹੈਂ
ਹੁਣ ਤਾਂ ਲਾਇਆ ਦਾ ਫੋਨ ਲਾ ਦਾ ਹੁਣ ਹੁਣ ਫੋਨ ਲਾਦਾ ਕਿ ਬਾਈ ਹਾਂ ਪਿਆਤੀ ਕਿਆ ਕਰਿਆ।
ਫੋਨ ਲਾਇਆ ਸਵੇਰੋਂ ਬਿੰਦਰ ਨੇ, ਮੇਰੇ ਕੋਲ ਨੰਬਰ ਨਹੀਂ ਹੈਗਾ, ਬਿੰਦਰ ਕੋਲ ਨੰਬਰ ਹੈ।
ਬਿੰਦਰ ਨੂੰ ਕਰਾ ਦਾ ਫੋਨ, ਕਿ ਬਿੰਦਰ ਪੁੱਛੀ ਮੜ ਜਾ,
ਆ ਉਹ ਵੀ ਗਿਆ ਇੱਧਰ ਰੋਪੜ ਨੂੰ, ਕਹਿੰਦਾ ਮੈਂ ਆਉਂਦਾ ਇੱਧਰ ਨੂੰ, ਉਹਨੇ ਮੋਟਰ ਚਲਾਈ ਸੀ।
ਪਤਾ ਤਾਂ ਕਰੀਏ ਵੀ ਲਾਈਟ ਵੀ ਆਉਣੀ ਵੀ ਹੈ ਨਹੀਂ, ਵੀ ਆਪਾਂ ਕਰਨਾ ਚੱਲੀ ਕਰਨਾ ਆਪਾਂ ਹੋ ਉਹਨਾਂ ਨੂੰ ਬੈਠ ਰਹਿਣਾ ਆਪਾਂ ਉਰੇ।
ਆਹੋ ਫਿਰ ਠੀਕ ਹੈ, ਕਿਆ ਫਰਕ ਹੈ, ਨਹੀਂ ਕਹਿੰਦਾ ਜੇਈ ਦਾ ਨੰਬਰ ਭੇਜ, ਠੀਕ ਨਹੀਂ ਗੱਲ?
ਨਹੀਂ ਨੰਬਰ ਭੇਜ ਆਪਣਾ, ਨਹੀਂ ਆਪਾਂ ਕੋਈ ਹੋਰ ਦੇਖੀਏ ਸਭ।
ਹਾਂ
ਜੇ ਲਾਈਟ ਆਉਣੀ ਹੈ ਫਿਰ ਤਾਂ ਆਪਾਂ ਘੰਟਾ ਵੀ ਬੈਠੀ ਚੱਲ,
ਫੇਰ ਤਾਂ ਬਹਿ ਜੂਗੇ, ਨਹੀਂ ਇੱਥੇ ਮੱਥਾ ਟੇਕਣਾ ਫਿਰ, ਨਹੀਂ ਆਪਣੀ ਖਾਲ ਹੋ ਗਈ ਗਿੱਲੀ, ਸਵੇਰੇ ਦੱਬ ਦੂੰਗੇ ਆ ਕੇ ਫਿਰ।
ਨਹੀਂ ਚੱਲੀ ਘਰ ਨੂੰ ਆਪਾਂ। ਨਹੀਂ ਉਧਰ ਦੇਖਦੇ ਜਾ ਕੇ ਕਣਕ ਦੇਖ ਕੇ ਗੇੜਾ ਮਾਰ ਕੇ ਆਈਏ, ਹੋਰ ਕੋਈ ਕੰਮ ਦੇਖੀ ਕਰਨੇ ਨੂੰ।
ਆਹੋ ਹਾਂ ਚੱਲ ਮਾਰ ਕੇ ਆਉਂਦੇ ਗੇੜਾ ਉੱਧਰ, ਇੰਨੇ ਜੀ ਆ ਗਈ ਤਾਂ ਠੀਕ ਹੈ।
ਚੱਲ ਪਹਿਲਾਂ ਫੋਨ ਕਰ ਲਾ, ਫਿਰ ਚੱਲਦੇ ਉਧਰ ਨੂੰ।
ਉਹ ਵੀ ਆਉਂਦਾ ਹੋਣਾ ਰੋਪੜ ਤੇ ਫਾਹੇ ਵੜਦਾ ਵੀ ਖਬਰ ਮੇਰਾ ਕਹਿਰਾ ਭਰੇ ਗਿਆ।
ਨਹੀਂ ਪਤਾ ਲਾਈਟ ਨਹੀਂ ਹੈਗੀ।
ਆਈ ਬਾਈ ਲਾਈਟ ਕੱਟ ਗਈ।
ਲੈ ਵੀ ਬਿੰਦਰ ਨੂੰ ਫੋਨ ਕਰਿਆ ਤਾਂ ਬਿੰਦਰ ਕਹਿੰਦਾ ਵੀ ਮੇਰੀ ਮੋਟਰ ਤਾਂ ਚੱਲਦੀ ਆ, ਆ ਉਹਦੇ ਪਟਾਕਾ ਜਿਹਾ ਪੈਂਦਾ। ਮੈਂ ਕਹਿੰਦਾ ਹੈਗੀ ਆ, ਹਿੱਲਦਾ ਤੇਰਾ ਆਹ ਅੱਗ ਜੀ ਕੱਢਦਾ ਉੱਪਰ ਤੇ, ਅੱਗ ਜੀ ਕੱਢਦਾ, ਅੱਗ ਜੀ ਆ ਆ ਗਈ ਆ ਗਈ ਆ ਗਈ ਆ ਆ ਗਈ ਆ, ਹੁਣ ਨਹੀਂ ਹੈਗੀ ਆ।
ਉਹਦੇ ਉੱਪਰ ਤੇ ਅੱਗ ਜੀ ਕੱਢਦਾ ਇਹ। ਹਾਂ, ਟਰਾਂਸਫਾਰਮਰ ਆ ਦੇ, ਸੁਣਦਾ ਨਹੀਂ ਬੋਲਦਾ। ਹੁਣ ਫੇਰ ਲਾਓ ਕਿੱਦਾਂ? ਉਹ ਬਾਈ ਫਿਊਜ਼ ਉੜ ਗਿਆ। ਹੁਣ ਜਾ ਕੇ ਦੇਖਦੇ ਆ ਕੋਲ ਜਾ ਕੇ। ਉਹ ਦੇ ਦੁਬਾਰਾ ਲਾਉਣ ਲੱਗਿਆ ਹੁਣ ਇਹ। ਧਿਆਨ ਨਾਲ ਕੱਟਤਾ ਘੋੜਾ। ਲੋ ਬਾਈ, ਵਾਪਸੀ ਆ ਗਈ ਫਿਰ।
ਆ ਗਈ ਬਈ, ਆ ਗਈ, ਆ ਗਈ।
ਇਹ ਲਾਲ ਖੂਨ ਕੱਢਦੀ ਐ ਇਹ।
ਐਕਣੇ ਕੱਢਦੀ ਆ ਪਹਿਲਾਂ, ਲਾਲੇ ਮਾਰਦੀ ਆ ਸੋਰਾ ਇੰਨਾ ਉਰੇ ਧਰਤੀ 'ਚ, ਸੋਰੇ ਕਰਕੇ ਲਾਲ ਖੂਨ ਕੱਢਦੀ ਆ ਪਹਿਲਾਂ ਇਹ।
ਅੱਛਾ,
ਜਾਓ ਜੇ ਨਾ ਥੋੜਾ ਦੇਖ ਲਾ ਹੁਣ ਤੂੰ ਚੱਲੀ ਵੀ ਭਾਈ ਕੱਦੀ ਆ ਧਾਨਾਂ ਦੀ ਫਿਰ ਮਹੀਨਾ ਡੇਢ ਮਹੀਨਾ ਹੋ ਗਿਆ ਖੜੀ ਨੂੰ। ਮੂੰਹ ਦਾ ਤਾਂ ਕੱਢਣਾ ਹੀ ਸੋਰੇ ਵਾਲਾ ਪਾਣੀ ਦਾ ਹੈ ਕਿ ਨਹੀਂ?
ਹਾਂ
ਸੋਰੇ ਵਾਲੇ ਪਾਣੀ ਦਾ ਬਹੁਤ ਉਹ ਹੈ ਸੋਰਾ ਇੱਥੇ, ਤਾਂ ਹੀ ਸਾਰਾ ਪਾਣੀ ਘੱਟ ਜਾਂਦੇ। ਦੋ ਸਾਲ ਬਾਅਦ ਬੋਰ ਫੇਰ ਹੀ ਹੁੰਦਾ, ਤਿੰਨ ਸਾਲ ਬਾਅਦ ਜੇ ਦੁਬਾਰਾ ਬੋਰ ਕਰਾਉਣਾ ਪੈਂਦਾ। ਜਿਹੜੇ ਪਲਾਸਟਿਕ ਦੇ ਤੇ ਫੇਰ ਪੈਪਾਂ ਠੀਕ ਆ, ਪਲਾਸਟਿਕ ਘੱਟ ਜਾਂਦਾ। ਜਿਹੜਾ ਲੋਹੇ ਦੀ ਬਰੀਕ ਪਾਈ ਵੀ ਨਾ ਮੋਟਰ ਨੂੰ, ਉਹ ਸਾਲੀ ਬੰਦੇ ਹੋ ਜਾਂਦੀ ਆ। ਹਾਂ, ਹੁਣ ਅੱਗੇ ਫੌਜੀ ਨੂੰ ਕਹਿੰਦੇ ਵੀ ਸਾਨੂੰ ਲਾਈਟ ਦੱਸੋ, ਉਹ ਕਹਿੰਦਾ ਮੈਂ ਵੀ ਸਾਲਾ ਦਿਖਦੀ ਨਹੀਂ ਤੇ ਬੱਲੇ ਬਲਦਾ, ਮੈਂ ਸਾਹਮਣੇ ਬੱਲੇ ਲਾਇਆ ਉਹਦੇ ਫੌਜੀ ਦੇ ਘਰ ਦੇ ਸਾਹਮਣੇ ਲਾਤਾ ਬੱਲੇ।
ਹਾਂ ਹਾਂ, ਫੌਜੀ ਦੇ ਘਰ ਦੇ ਮੂਹਰੇ ਲਾਤਾ।
ਮੈਂ ਹੁਣ ਟਾਕੀ ਦਾ ਵੀ ਦੇਖ ਕੇ ਦੱਸ ਦੇਗਾ ਮੈਨੂੰ ਵੀ ਆ ਗਈ ਕਿ ਨਾ। ਠੀਕ ਠੀਕ ਨੀ ਗੱਲ? ਹਾਂ, ਆ ਲਾਤਾ ਉਹਦੇ ਸਾਹਮਣੇ ਆ ਦਰਵਾਜ਼ੇ ਦੇ।
ਆ ਲਾਤਾ ਬਾਈ ਹੁਣ ਉਰੇ ਸਿੱਧਾ ਐਂਗਲ ਬਣਦਾ ਉਹ ਘਰ ਦਾ।
ਹਾਂ, ਹੋਰ ਕੀ ਆ, ਫੋਨ ਕਰਕੇ ਪੁੱਛੋ ਇਹਦਾ ਵੀ ਲਾਈਟ ਆ ਗਈ ਕਿ ਨਹੀਂ ਆ ਗਈ, ਹੈਨਾ?
ਹਾਂ ਆਹ ਠੀਕ ਆ,
ਹੋਰ ਕੀ ਆ, ਇਹਦਾ ਕੋ ਬੱਲੇ ਲਾਉਣਾ ਚਿੱਟਾ ਉੱਥੇ ਲਾਉਂਗਾ ਲਾਈਟ ਤੇ ਫਿਰ ਉਹ ਟ੍ਰਾਂਸਫਾਰਮਰ ਪਰ ਲਾ ਦੇਣਾ। ਜੇ ਇੱਥੇ ਆਪਾਂ ਚਿੱਟਾ ਲਾਤਾ ਕਿ ਸੌ ਰੁਪਏ ਦਾ ਖੋਲ ਲੈ ਜਾਂਦਾ, ਫਿਰ ਉੱਥੇ ਵਾਲਾ ਡਰਦਾ ਚੜੂਗਾ, ਹੈ ਕਿ ਨਹੀਂ? ਨਾਲੇ ਫਿਰ ਫਿਊਜ਼ ਹੁੰਦਾ ਦੋ ਸਾਲ ਆਰਾਮ ਆ ਉਹਦਾ। ਇਹ ਤਾਂ ਸਾਲਾ ਮਾੜੀ ਹਵਾ ਹੀ ਉਹਦੇ ਝੜ ਜਾਂਦਾ। ਸਤਿ ਸ੍ਰੀ ਅਕਾਲ। ਹਾਂ, ਦੇਖਾ ਹੁਣ ਖੱਡਾ ਜੀ ਆ ਫੇਰ।
ਦੇਖ ਲੈ।
ਹਾਂ, ਲੈ ਹੁਣ ਟੱਪ ਹੋਣ ਲੱਗ ਗਈ ਪੈਰ ਨਾਲ। ਚਲ ਮਾੜਾ ਮੋਟਾ ਤਾਂ ਫਿਰ ਬੰਦ ਹੋ ਜਾਂਦਾ ਬਾਈ।
ਜੇ ਕੋਈ ਮਾਰੇ ਮੋਟੀ ਖੱਡ ਬਾਹਰ ਪੈ ਗਈ, ਉਹ ਤਾਂ ਬੰਦ ਹੋ ਜਾਂਦੀ। ਇੱਕ ਵਾਰੀ ਚਾਲੂ ਹੋ ਜਾਵੇ ਖਾਲ, ਬਸ ਹੋ ਗਈ ਸਮਝ ਲਾ। ਹੁਣ ਤਾਂ ਬਣ ਗਈ ਕੜੀ ਜੀ ਬਣ ਗਈ, ਹੁਣ ਨਹੀਂ ਟੁੱਟਣਾ ਜਿੱਥੇ ਐ ਫਸ ਗਿਆ ਬਸ ਇੱਕ ਵਾਰੀ ਗਾਰਾ ਜਾ ਕੜੀ ਜੀ ਬਣ ਗਈ ਹੁਣ।
ਕੜੀ ਜੀ ਬਣ ਗਈ ਹੈ।
ਆਹੀ ਮੈਂ ਇਹਦਾ ਸਾਲੀ ਪਾਣੀ ਲੱਗਦੀ ਸਰ ਗੋਹਾ ਮਿੱਟੀ ਹੋ ਜਾਂਦੀ ਆ ਇਹ, ਨਹੀਂ ਲੋਹਾ। ਜਦੋਂ ਇੱਥੇ ਪੰਜ ਸੱਤ ਗੇੜੇ ਦੇ ਦੇਵਾਂ ਨਾ ਖੇਤ 'ਚ ਨੰਗੇ ਪੈਰੀ, ਮੈਂ ਤੇਰੇ ਅੱਟਣ ਹੋ ਜਾਣੇ ਜਦੀ ਸਾਲੇ, ਉਹ ਹੋ ਜਾਣੇ ਛਾਲੇ ਪੈਰਾਂ 'ਚ।
ਮੈਂ ਦੇਖ ਲਏ
ਐਹੀ ਜੀ ਮਿੱਟੀ ਆ ਇਹ।
ਦੇਖ ਲਏ ਮੈਂ ਦੇਖ
ਹਾਂ, ਛਾਲੇ ਹੋ ਜਾਂਦੇ ਸਾਲੇ ਜਦੀ ਵਿੱਚ ਦੁੱਧਾ ਤੋਂ ਪਾਣੀ ਮੈਂ ਜਿੰਨਾ ਮਰਜ਼ੀ ਤੁਰ ਤੁਰਿਆ ਫਿਰੀ ਚੱਲ, ਵਿੱਚ ਨਹੀਂ ਤੁਰ ਸਕਦਾ ਖੇਤ ਦੇ ਫਿਰ, ਇੰਨਾ ਫਰਕ ਪੈ ਜਾਂਦਾ ਸਾਲਾ। ਇੱਥੇ ਨਹੀਂ ਤਾਂ ਕਰਤੀ ਚਾਲੂ ਹੁਣ ਆ ਰਹੀ ਥੋੜੀ ਜਿਹੀ ਬਸ, ਕਹਾਂ ਇਹਨੂੰ ਵੀ ਕਰ ਦੇਣਾ ਆਪਾਂ ਨੇ। ਇਹ ਹੁਣ ਚੱਲ ਕੰਮ ਫੇਰ ਨਹੀਂ ਬੰਦਾ, ਫੇਰ ਤਾਂ ਮੰਜਾ ਡਾ ਉੱਥੇ ਆਰਾਮ ਨਾਲ ਪੈ ਜਾ ਧੁੱਪਾਂ ਮਾਰ, ਉਹਦੇ ਬਾਅਦ ਟਾਈਮ ਦੇਖ ਯਾਰ ਇਹਦਾ ਆ ਕੇ ਰੱਕਾ ਵੜ ਦੇ ਬਾਅਦ ਇੱਕ ਵਾਰ ਚਾਲੂ ਹੋ ਗਈ।
ਇੱਕ ਵਾਰ ਇੱਕ ਵਾਰ ਚਾਚਾ ਇੱਕ ਵਾਰ ਚਾਲੂ ਹੋ ਗਈ ਜੇ, ਚਾਲੂ ਹੋਣ ਦੀ ਦਿੱਕਤ ਆ ਇਹਨੂੰ।
ਹਾਂ, ਦੋ ਬੰਦੇ ਜਾਨੀ ਛੇਤੀ ਸਵਾਰ ਲੈਂਦੇ ਇਹਨੂੰ ਤੇਰਾ ਤੂੜਾ ਜੀਆਂ। ਹੁਣ ਕੱਲਾ ਹੀ ਜਾਵਾਂ ਹੋ ਗਿਆ ਵਾ ਕੰਮ।
ਬੰਦਾ ਦੂਆ ਕਿੱਧਰ ਆ ਤੇਰਾ ਫਿਰ?
ਉਹ ਕੰਪਿਊਟਰ ਕਰਨ ਗਿਆ ਪਿਆ, ਕਹਿੰਦਾ ਦੋ ਚਾਰ ਘੰਟੇ ਦੇ ਕੰਮ ਆ, ਸਵੇਰ ਦਾ ਗਿਆ ਵਿੱਚ ਆਇਆ ਹੈ ਨਹੀਂ, ਕਹਿੰਦਾ ਦੋ ਢਾਈ ਘੰਟੇ ਹੋਰ ਲੱਗਣੇ ਨੇ।
ਕਿੱਥੇ? ਮੈਂ ਕਿਹਾ ਚਾਰ ਵਜੇ ਦੇ, ਕਹਿੰਦਾ ਮੈਨੂੰ ਵਿਆਹ ਨੂੰ ਅੱਜ ਫੇਰ ਕਿਹਦਾ ਅੱਜ?
ਇੱਕ ਵਿਆਹ ਨੂੰ ਜਾਣਾ ਉਹਨੇ ਅੱਜ, ਅੱਜ ਵਿਆਹ ਨਹੀਂ ਹੈਗਾ। ਉਹ ਮੁੰਡੇ ਜੀ ਰੂਟਾ ਬੀਟ ਤੋਂ ਆਇਆ ਤਾਂ ਜਟੌਲੀ ਵਾਲੇ ਨੂੰ, ਜਟੌਲੀ ਜਸ਼ਨ ਨੂੰ,
ਪ੍ਰਾਈਵੇਟ। ਅੱਛਾ
ਜਟੌਲੀ ਵਾਲਾ ਜਸ਼ਨ, ਉਹਦਾ ਅੱਜ ਮੈਂ ਕਹਿੰਦਾ ਮੇਲ ਹੈ।
ਅੱਛਾ ਅੱਛਾ
ਉਹਦੇ ਬਾਅਦ ਫੇਰ ਰਿਸ਼ਤੇਦਾਰੀ ਮੈਂ ਆਉਣਾ, ਰਿਸ਼ਤੇਦਾਰ ਚੜਾ ਕੇ ਆਉਣਾ ਜਹਾਜ਼ ਆਪਾਂ ਨੇ।
ਰਿਸ਼ਤੇਦਾਰੀ
ਹਾਂ,
ਕਦ ਜਾਣਾ ਉਹਨੇ?
ਇਹ ਵੀ ਮੈਂ ਕਹਿੰਦਾ ਅੱਜ ਕੱਲ੍ਹ ਮੈਂ ਜਾਣਾ, ਪਤਾ ਨਹੀਂ। ਹਾਂ, ਹੁਣ ਫਿਰ ਹਰ ਕਿਸੇ ਨੇ ਹਾਂ ਉਹਨੇ ਵੀ ਜਾਣਾ ਜਾਣਾ ਤਿੰਦੇ ਕੋਲ ਚੱਲਿਆ ਹੋਣਾ ਉਹਨਾਂ, ਫੇਰ ਉਹ ਸਮਾਨ ਲੈ ਗਿਆ ਤਿੰਦੇ ਦਾ ਉਹ
ਹਰਜੀਤ ਨੇ ਹਰਜੀਤ ਨੇ ਆ ਦੇ ਕਹਿੰਦਾ ਅੱਜ ਮੰਗਾਇਆ ਮੈਂ,
ਹੈ।
ਮਾ ਮੋਟਾ ਰਹਿ ਗਿਆ।
ਅੱਛਾ, ਬਾਕੀ ਲੈ ਗਿਆ ਤਾਂ ਹੈ
ਹਾਂ, ਕੱਲ੍ਹ ਨੂੰ ਦੇਣਾ। ਹਰਸ਼ਵੀਰ ਕੱਲ੍ਹ ਜਾਣੀ, ਹਰਸ਼ਵੀਰ ਨੇ
ਜਾਣਾ ਹੈ।
ਅੱਜ ਸ਼ਾਮ ਜਾਊਗਾ।
ਹਾਂ,
ਅੱਜ ਸਮਾਨ ਮੈਂ ਮੰਗਾਇਆ ਵਾ, ਚੰਡੀਗੜ੍ਹ ਤੇ ਆਉਣਾ,
ਕਾਹਦਾ ਆਊਗਾ, ਕਾਹ ਆਊਗਾ।
ਜਾਊਗਾ ਹੀ ਹੁਣ ਲੈ ਕੇ। ਸਹਿਬ ਤੇ ਗਿਆ ਵਾ ਨਹੀਂ, ਮੈਂ ਜਾਣਾ ਤਾਂ।
ਉਹ ਥਾਇਆ ਜੋ ਉਹਨੂੰ ਫੋਨ ਕਰਿਆ ਤਾ ਮੈਂ, ਕਹਿੰਦਾ ਮੈਂ ਸੁਹਾਣੇ ਆ।
ਆਹੋ, ਮੈਂ ਚੱਲਿਆ ਤਾਂ ਫਿਰ ਮੇਰੇ ਗੱਡੀ ਨਹੀਂ ਹੈਗੀ ਸੀ।
ਹਾਂ, ਲੈ ਗਿਆ
ਸਹਿਬ ਫੋਨ ਕਰਿਆ, ਕਹਿੰਦਾ ਮੈਂ ਕਹਿੰਦਾ ਮੈਂ ਉੱਥੇ ਹੀ ਆ ਵੀ ਮੈਂ ਆਉਂਦਾ ਹੋਇਆ ਫੜ ਲਿਆਉਂਗਾ।
ਕਾ ਫੜ ਲਿਆ ਭਾਈ, ਚਾਹੀਦਾ ਹੋਰ ਕਿਆ ਨਾ ਨਾ ਹੋਰ ਕਾ ਚਾਹੀਦਾ ਕਿ ਤੂੰ ਸਾਰਾ ਗੇੜਾ ਵੱਜ ਜਵੇ।
ਮੈਂ ਵਧੀਆ ਭਾਈ, ਫਿਰ ਮੈਂ ਕੰਮ ਕੁੰਮ ਦੇਖਣਾ ਕੋਈ ਹੈਂ ਹੋਰ ਕਿਆ ਜਿਹੜਾ ਵਾ ਕਿਆ ਹੋਰ ਤੇ ਜਾਊਂਗਾ ਸਪੈਸ਼ਲ ਫੂਕਦਾ ਤੇਲ ਫੂਕਦਾ।
ਹਾਂ ਨਾ ਠੀਕ ਹੈ ਗੱਲ।
ਤੂੰ ਗਿਆ ਵਾ, ਤੂੰ ਫੜ ਲਿਆ।
ਚੱਕਰ ਉਹੀ ਆ ਨਾ, ਬਸ ਅੱਜ ਟਾਈਮ ਨਾ ਆ ਜਾਵੇ ਉਹ,
ਉਹ ਗਾ ਤਾਂ ਆਈ ਹੁੰਦੀ ਨਾ ਆਇਆ ਫੇਰ
ਫਿਰ ਛੁੱਟੀ ਆ, ਫਿਰ ਕੈ ਫਿਰ ਕੈਂਸਲ ਸਮਾਨ।
ਤੇ ਸਮਾਨ ਫੇਰ ਫਿਰ
ਹੋਰ ਕਿਆ, ਮੈਂ ਅਗਲੀ ਵਾਰ ਦੇਖੂਗਾ ਕੋਈ ਹੋਰ ਬੰਦਾ ਕੋਈ ਨੇੜੇ ਤੇੜੇ ਜਾਂਦਾ ਹੋਇਆ ਫੇਰ ਭੇਜ ਦੂੰਗੇ।
ਹਾਂ ਆਹੋ
ਛੋਲਾ ਹੀ ਐ ਮੰਮੀਆਂ ਦੀਆਂ
ਹੋਰ ਕੀ ਫੇਰ ਜਾਣੇ ਵਾਲੇ ਆ।
ਅਲੀ ਆ ਗਈ ਤੇਰੀ ਫੇਰ ਫੇਰ ਇੱਕ ਹੋ ਗਿਆ।
ਹਾਂ ਕਿਹੜਾ
ਆ ਦੇਖ ਹੱਥ ਹੱਥ ਤੇਰਾ
ਉਹ ਦੇਖ ਲੱਗ ਗਿਆ ਮੈਂ ਕਰਦਾ ਵਾ
ਆ ਗਿਆ।
ਹੁਣ ਟਾਈਮ ਲੱਗਣਾ ਹੀ ਆ। ਆਏ ਆ ਤੇਰੇ ਖੱਡਾ ਪੈਂਦੀਆਂ ਫਿਰ ਇੱਕ ਵਾਰੀ ਬੰਦ ਹੋ ਗਈ ਚੱਲ ਸਾਰੇ ਪਾਣੀ ਨਹੀਂ ਆਇਆ ਆਏ ਦਮ ਤੋਂ ਹੁੰਦਾ ਉਰੇ
ਲੈ ਬਈ ਸਾਨੂੰ ਕੋਈ ਕਣਕ ਦਿਖਾਵਾਂ ਮੈਂ। ਹਾਂ ਕਣਕ ਵੀਡੀਓ ਮੈਂ ਕਣਕ ਦਿਖਾਉਣੀ ਭੁੱਲ ਗਿਆ ਤਾਂ ਮੈਂ ਬਾਈ।
ਹੈ।
ਹੁਣ ਦੇਖੋ ਕਣਕ ਲੈ
ਕਣਕ ਵਧੀਆ ਖੜੀ ਹੈ,
ਜੰਮ ਦੇਖੋ, ਜੰਮ ਚੈੱਕ ਕਰੋ ਕਣਕ ਦਾ,
ਤਾਂ ਜੰਮ ਠੀਕ ਹੈ ਇਹਦਾ।
ਕਿੱਥੇ ਕਮੀ ਪੇਸ਼ੀ ਹੈ ਦੱਸ ਦਿਓ ਮੁੱਟ ਜੀ। ਕੱਲੀ ਕੱਲੀ ਲੈਣ ਦੇਖਦੀ ਹੈ ਕੰਨਿਆਂ ਚ।
ਹੋਰ
ਆਏ ਬਾਈ ਟਾਲੀ, ਟਾਲੀ ਵਾਲੇ ਖੇਤ।
ਇਹ ਹੈ ਕਿ ਇਹ ਖੇਤ ਹੈ ਮਹੀਨੇ ਦਾ ਬੰਦਾ ਧੁੱਪ ਮੇ ਬੈਠਾ ਹੁੰਦਾ ਸੀ, ਕੱਲ ਦੀ ਛਾਵਾਂ ਬੈਠੇ ਦੇ ਹੁਣ ਸਿਆਲ ਚ।
ਪੱਕੀ ਗੱਲ ਆ, ਗਰਮੀ ਹੋਣ ਤੇ ਕਹੀ ਐ ਵੀ ਨਾਲੇ
ਹਾਂ ਉਹੀ ਤੈਨੂੰ ਮੈਂ ਦੱਸਦਾ।
ਪਤਾ ਨਹੀਂ ਰੱਬ ਕਿਹੜੇ ਰੰਗਾਂ ਚਲਾਈ ਅੱਜ, ਕੋਈ ਪਤਾ ਨਹੀਂ ਦਾ
ਹਾਂ ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਆਪ ਕਿਹੜੇ ਰੰਗਾਂ ਚ ਰਾਜ
ਕਿਹੜੇ ਰੰਗ ਹੈ ਇਹਦੇ, ਕਿਆ ਕਰਨਾ ਇਹਨਾਂ ਕਹਾ ਕੁਛ ਨਹੀਂ ਪਤਾ।
ਕਿਆ ਨਹੀਂ ਕਰਨਾ, ਕੋਈ ਪਤਾ ਨਹੀਂ ਹੈਗਾ ਬਾਈ। ਸਾਡਾ ਫਰਜ਼ ਹੈ ਮਿਹਨਤ ਕਰਨਾ, ਸਾਡਾ ਫਰਜ਼ ਹੈ ਮਿਹਨਤ ਕਰਨਾ, ਫਲ ਲਾਉਣਾ ਮਾਲਕ ਦੀ ਮਰਜ਼ੀ, ਲਾਉਣਾ ਲਾਵੇ ਚਾਹੇ ਨਾ ਲਾਵੇ, ਹੈ ਕਿ ਨਹੀਂ?
ਆਪਾਂ ਤਾਂ ਬਸ ਦਿਨ ਕੱਟੀ ਜਾਂਦੇ ਹੈ। ਹਾਂ ਆ ਹੋਰ ਕਿਆ,
ਹਾਂ ਸਾਡਾ ਕੰਮ
ਵਿਛਣ ਵਾਲਾ ਕੰਮ ਮੁਰੇ ਦਾ ਵਿਛ ਵਿਛ ਕੇ ਲੱਗਦਾ, ਕਹੀ ਨਾਲ ਲਾ ਨਹੀਂ ਸਕਦਾ,
ਹੈ ਹੈ ਆਹ ਕਹੀ ਨਾ ਕਿੱਥੇ ਲੱਗਣਾ ਯਾਰ,
ਕਹੀ ਨਹੀਂ ਚੱਲਦੀ ਉਰੇ।
ਹੱਥ ਨਾਲ ਚੱਲਣਾ। ਆ ਵੀ ਗਿੱਲੀ ਹੋ ਗਈ ਸਾਰਾ ਲਾਈਟ ਦੱਸਣੇ ਕਰਕੇ। ਨਹੀਂ ਬਈ ਛੇਤੀ ਛੇਤੀ ਬੰਦ ਵੀ ਨਹੀਂ ਹੁੰਦੀ, ਹੁਣ ਛੇਤੀ ਬੰਦ ਹੋ ਜਾਂਦਾ ਇਹ, ਹੈ ਕਿ ਨਹੀਂ? ਹੁਣ ਮਿੱਠਾ ਹੈ
ਕਿੰਨੇ ਕੁ ਟਾਈਮ ਚ ਭਰ ਜੂਗਾ ਇਹਦੇ ਚ? ਕਿੰਨੇ ਟਾਈਮ ਭਰ ਜੂਗਾ ਸਾਰਾ ਇਹ?
ਇਹਦਾ ਰਾਤ ਨੂੰ ਭਾਨਾ, ਰਾਤ ਰਾਤ ਦੇ ਭਰ ਜੂਗਾ। ਰਾਤ ਨੂੰ ਰਾਤ ਨੂੰ ਹਟਦੀ ਨਹੀਂ ਹੈਗੀ, ਹਾਈ ਆਈ ਚੱਲਦੀ ਹੈ।
ਪੰਜ ਕਿੱਲੇ ਸਾਲ ਤੋਂ ਭਰ ਜੂਗਾ। ਅੱਛਾ
ਦੇਖੂਗਾ ਜੇ ਰਾਤ ਨੂੰ ਛੱਡਣੀ ਹੋਈ ਤਾਂ ਉਹ ਉੱਥੇ ਤੇ ਨੱਕਾ ਵੱਢ ਦੇਣਾ ਜੱਥੇ ਕੋਲ ਤੇ ਖੁੱਲਾ ਹੀ ਭਰ ਜਾਣਾ ਇਹਨੇ ਆਏ ਆ ਪੱਟ ਨਾ ਉੱਪਰਲੀ ਨੇ, ਠੀਕ ਨੀ?
ਹੂੰ ਹੂੰ
ਇੱਧਰ ਫਿਰ ਦਿਨ ਮਾ ਕੇ ਫੇਰ ਭਰ ਦੂੰਗਾ। ਟਾਈਮ ਦੇਖੂ ਕਿਹਾ ਜਾ ਹੈ।
ਠੀਕ ਹੈ ਠੀਕ ਹੈ।
ਆਏ ਤਾਂ ਬੰਦਾ ਰਜਾਈ ਚੱਕ ਲਿਆਵੇ, ਉਰੀ ਪੈ ਜਾ ਆਪਣਾ ਆਰਾਮ ਨਾਲ।
ਰਜਾਈ ਉਹ ਉੱਪਰ ਉਸ ਪੈ ਜਾਣੀ।
ਟਾਹਲੀ ਥੱਲੇ ਮੰਜਾ ਲਾ ਲਾ।
ਟਾਹਲੀ ਥੱਲੇ ਮੰਜਾ ਡਾਈ ਨਹੀਂ ਕਹਿੰਦੇ ਰਾਤ ਨੂੰ, ਕਹਿੰਦੇ ਦਰਖਤ ਥੱਲੇ ਮੰਜਾ ਡਾਈਦਾ ਨਹੀਂ।
ਹੈ ਮੈਂ ਤਾਂ ਮੇਰੀ ਗੱਲ ਸੁਣ ਲਾ, ਇੱਕ ਵਜੇ ਉਸ ਦਿਨ ਲੱਗ ਜਾਂਦੀ ਹੈ।
ਉਹ ਫਿਰ ਜਦ ਮੋਟਰ ਵਧੀਆ ਹੋਵੇ ਪਾਈ ਵੀ ਤਾਂ।
ਤੂੰ ਉੱਠ ਕੇ ਚਲੇ ਗਿਆ ਮੋਟਰ ਪੱਤੇ,
ਹਾਂ
ਉਹ ਰਜਾਈ ਰਹਿ ਗਈ ਬਾਹਰ।
ਹਾਂ
ਮੈਂ ਘੰਟੇ ਕੇ ਬਾਅਦ ਗਿਆ, ਸਾਲੀ ਰਜਾਈ ਉਸ ਨਾਲ ਗਿੱਲੀ ਹੋਈ ਪਈ।
ਜਾਂ ਮੈਂ ਬੈਠਾ ਉੱਥੇ ਕਿੰਨਾ ਟਾਈਮ ਬੈਠੇ ਮੈਨੂੰ, ਮੇਰਾ ਮੋਟਰਸਾਈਕਲ ਦੀ ਸੀਟ ਭਿੱਜ ਗਈ ਸੀ ਉਸ ਨਾਲ।
ਫੇਰ ਫੇਰ ਉਹੀ ਗੱਲ ਹੈ, ਮੈਂ ਕਿਹਾ ਰਜਾਈ ਤਾਂ ਗਿੱਲੀ ਹੋਊਗੀ। ਫੇਰ ਅੰਦਰ ਮੰਜਾ ਕੇ ਰੱਖਿਆ ਮੈਂ।
ਨਾ ਬਾਈ ਹੁਣ ਕਿਆ ਕਰੇ, ਬੰਦਾ ਭੁੱਲ ਜਾਂਦਾ।
ਮੈਂ ਸਾਡੇ ਬੰਦੇ ਨੂੰ ਠੰਡ ਨਾ ਲੱਗ ਜਾਵੇ ਜਿਹੜਾ ਪੈਂਦਾ ਰਾਤ ਨੂੰ।
ਉਹੀ ਵਿਚਾਰਾ ਰੱਬ ਦਾ ਹੀ ਬੰਦਾ।
ਮੈਂ ਬੰਦੇ ਨੂੰ ਠੰਡ ਨਾ ਲੱਗ ਜਾਵੇ ਤਾਂ ਮੰਜਾ ਅੰਦਰ ਕਰਿਆ।
ਨਹੀਂ ਹੈ ਤਾਂ ਬੰਦਾ ਰੱਬ ਦਾ ਹੀ ਆ ਉਹ, ਸਿਰੇ ਦਾ ਭਗਤ ਬੰਦਾ ਵਿਚਾਰਾ,
ਰੱਬ ਦਾ ਰੇਡੀਓ, ਰੱਬ ਦਾ ਰੇਡੀਓ ਹੈ।
ਭਗਤ ਬੰਦਾ ਸਿਰੇ ਦਾ।
ਲੈ ਭਾਈ ਚੱਲ ਵੀ ਖਾਲ ਹੁਣੇ ਟੁੱਟਦੀ ਗਾਹਾਂ। ਹੁਣ ਪਿੱਛੇ ਇੱਕ ਵਾਰੀ ਨਿਗਾਹ ਮਾਰ ਲੂੰਗਾ, ਇੱਕ ਵਾਰੀ ਫੇਰ ਘੁੰਮ ਲੈ, ਬਸ ਪੱਕਾ ਕੰਮ ਹੋ ਗਿਆ। ਹੁਣ ਬੰਦਾ ਚਾਹ ਪੀਣ ਜੋਗਾ ਹੋ ਗਿਆ ਘਰਾਂ ਤੇ ਚਾਹ ਵੀ ਕਿਉਂ ਨਹੀਂ ਹੈ? ਇਹ ਬੰਦਾ ਫੌਜੀ ਹੀ ਹੈਗੇ ਲਾਗ ਫੌਜੀ ਹੀ ਪੁੱਛ ਲੈਂਦੇ ਚਾਹ ਹੈ।
ਅੱਛਾ ਫੌਜੀ ਨੂੰ ਮਾਰ ਕੇ ਫੌਜੀ ਚ ਉਰੀ ਪਲਾਏ ਚਾਹ ਕੋ ਕੁੱਟ ਕੇ ਪਾ ਦੇ ਘੋਰੀ ਉਹ।
ਹੋਰ ਕੀ, ਹੁਣ ਤਾਂ ਮੈਂ ਪੀ ਗਿਆ ਯਾਰ, ਸਾਲੀ ਚਾਹ ਵੀ ਖਰਾਬ ਕਰਦੀ ਜ਼ਿਆਦਾ ਯਾਰ। ਪੀ ਜਾਂਦੇ ਆਪਾਂ ਸਾਲੇ ਖਰਾਬ ਕਰਦੀ ਆ ਚਾਹ।
ਐ ਬਈ ਉਹ ਕਿਆਰਾ
ਛੱਡਤਾ ਪਾਣੀ ਤੈਨੂੰ,
ਲੱਗ ਗਿਆ ਪਾਣੀ ਪੈਣ।
ਬਸ ਚੱਲ ਵੀ ਹੁਣ।
ਆ ਬਾਈ ਕਰ ਗਿਆ ਫੌਜੀ ਕਹਿੰਦਾ। ਹੁਣ ਆਪਾਂ ਚਾਹ ਨੂੰ ਕਰਦੇ ਫੋਨ ਜੇ ਦੇ ਗਿਆ ਫੌਜੀ।